ਕਿਵੇਂ ਆ ਭਗਤਾ? ਮੇਰਾ ਨਾਮ ਜਾਦੂਗਰ ਟਿੰਡਾ। ਮੈਂ ਲੋਕਾਂ ਦੇ ਵਿਗੜੇ ਕੰਮ ਬਣਾਵਾਂ, ਇੱਕ ਦੇ ਦੋ ਬਣਾਵਾਂ, ਲੋਕਾਂ ਦੀ ਕਿਸਮਤ ਚਮਕਾਵਾਂ। ਤੈਨੂੰ ਜਾਦੂ ਦਾ ਖੇਲ ਦਿਖਾਵਾਂ ਭਗਤਾ?
ਉਹ ਨਹੀਂ ਨਹੀਂ ਜਾਦੂਗਰਾ, ਤੂੰ ਆਪਦਾ ਗਾਹਾਂ ਜਾ, ਮੈਂ ਨਹੀਂ ਕੋਈ ਜਾਦੂ ਜੂਦੂ ਦੇਖਣਾ।
ਓਏ ਨਹੀਂ ਭਗਤਾ, ਤੂੰ ਇੱਕ ਵਾਰ ਜਾਦੂਗਰ ਤੇ ਵਿਸ਼ਵਾਸ ਤਾਂ ਕਰਕੇ ਦੇਖ, ਸਾਡਾ ਜਾਦੂ ਤਾਂ ਦੇਖ, ਤੂੰ ਫੇਰ ਕਮਾਲ ਦੇਖ। ਐ ਸੁੰਨਾ ਜਿਹਾ ਖੜਾ ਹੈਗਾ। ਅੱਜ ਕੱਲ ਦੀ ਮੰਡੀਰ ਕੋਲ ਤਾਂ ਮੋਬਾਈਲ ਹੁੰਦਾ ਹੈਗਾ। ਮੈਨੂੰ ਐ ਲੱਗਦਾ ਕਾਕਾ ਤੈਨੂੰ ਮੋਬਾਈਲ ਦੀ ਲੋੜ ਆ। ਮੰਨ ਜੇ ਬਾਬਿਆਂ ਨੂੰ, ਮੰਨ ਜੇ ਸਾਡੇ ਜਾਦੂ ਨੂੰ, ਅਸੀਂ ਤੈਨੂੰ ਮੋਬਾਈਲ ਦੇ ਦਈਏ।
ਲਿਆ ਲਿਆ ਯਾਰ, ਦਿਖਾ ਤੇਰਾ ਜਾਦੂ, ਲਿਆ ਦੇ ਮੈਨੂੰ ਮੋਬਾਈਲ, ਦੇ ਗਿਆ ਤੇਰਾ ਜਾਦੂ।
ਚਲ ਆ ਭਗਤਾ, ਫਿਰ ਬੈਠੋ, ਤੁਹਾਨੂੰ ਦਿਖਾਉਣਾ ਜਾਦੂ ਮੈਂ।
ਆਜੋ ਬਾਬਾ ਜੀ। ਲਿਆ ਵੀ ਜਾਦੂ ਦਿਖਾ, ਫਿਰ ਮੈਨੂੰ ਮੋਬਾਈਲ ਦੇ।
ਓਮ ਸਵਾਹਾ ਪਟ ਸਵਾਹਾ। ਅੱਖਾਂ ਬੰਦ ਕਰ ਲੈ ਭਗਤੋ, ਤੁਹਾਨੂੰ ਮੋਬਾਈਲ ਮਿਲ ਜੂਗਾ। ਮੰਨਦਾ ਭਗਤਾ ਜਾਦੂਗਰ ਦਾ ਜਾਦੂ? ਹਾਂ ਬੀਬਾ, ਤੈਨੂੰ ਵੀ ਜਾਦੂ ਦਿਖਾਵਾਂ, ਤੈਨੂੰ ਕੀ ਚਾਹੀਦਾ ਬੋਲ?
ਮੈਨੂੰ ਸੋਨੇ ਦੀਆਂ ਵਾਲੀਆਂ।
ਕਰ ਬੀਬਾ ਅੱਖਾਂ ਬੰਦ, ਬਾਬੇ ਫਿਰ ਤੈਨੂੰ ਸੋਨੇ ਦੀਆਂ ਬਾਲੀਆਂ ਦੇਣਗੀਆਂ। ਤੂੰ ਵੀ ਕਰ ਭਗਤਾ ਅੱਖਾਂ ਬੰਦ। ਓਮ ਛੁੱਲੂ ਮਸ਼ਮੁੱਲੂ ਛਿੱਲੂ ਛੁੱਲੂ ਠਾ। ਲੈ ਬੀਬਾ।
ਹਾਂ ਬਾਬਾ, ਗੱਲ ਤਾਂ ਤੇਰੀ ਠੀਕ ਆ, ਆ ਗਿਆ ਸੋਨੇ ਦਾ ਨਜ਼ਾਰਾ।
ਮੰਨ ਜੋ ਭਗਤਾ, ਜੇ ਸੋਨੂੰ ਹੁਣ ਮੈਂ ਇੱਕ ਦੇ ਦੋ ਬਣਾ ਦਿਆਂ, ਆ ਤੈਨੂੰ ਸੋਨੇ ਦੀਆਂ ਬਾਲੀਆਂ ਚਾਰ ਬਣਾ ਦਿਆਂ ਤੇ ਤੇਰੇ ਭਗਤਾ ਮੋਬਾਈਲ ਦੋ ਬਣਾ ਦਿਆਂ। ਓਮ ਸ਼ਮਹਾ ਠੁੱਲੂ ਠੁੱਲੂ ਠਾ।
ਹਾਂ ਹਾਂ ਬਾਬਾ, ਇੱਕ ਦੇ ਦੋ ਬਣਾ ਦੇ।
ਲਿਆ ਭਗਤਾ ਫਿਰ ਮੋਬਾਈਲ ਤੇਰਾ। ਕਰ ਲਓ ਅੱਖਾਂ ਬੰਦ ਤੇ ਅੰਗੂਠਾ ਲਾ ਠਾ। ਲੈ ਭਗਤਾ, ਫਿਰ ਇੱਕ ਦੇ ਦੋ ਬਣ ਗਏ ਤੇਰੇ।
ਬਾਬਾ, ਮੈਂ ਸੋਨੇ ਦਾ ਨਾ ਸਾਰਾ ਡੱਬਾ ਚੱਕ ਕੇ ਲਿਆਉਣੀ ਆ, ਉਹਨੂੰ ਵੀ ਡਬਲ ਡਬਲ ਬਣਾ ਦੇ। ਮੈਂ
ਜਾਓ ਬੱਚਾ, ਜਾਓ, ਲਿਆਓ ਲਿਆਓ, ਛੇਤੀ ਛੇਤੀ।
ਲੈ ਬਾਬਾ, ਮੇਰੇ ਆ ਸੋਨੇ ਦੇ ਗਹਿਣੇ ਨੂੰ ਡਬਲ ਬਣਾ ਦੇ।
ਲਿਆ ਭਗਤਾ, ਲਿਆਓ ਭਗਤਾ। ਡਬਲ ਤਾਂ ਕੀ, ਦੇਖਦੇ ਜਾਓਗੇ, ਸੋਨੇ ਦਾ ਢੇਰ ਲਾ ਦਿਆਂਗੇ। ਹਾਂ ਭਗਤਾ, ਤੇਰੀ ਵੀ ਕੋਈ ਹੋਰ ਇੱਛਾ ਹੈਗੀ ਆ?
ਹਾਂ ਬਾਬਾ, ਤੂੰ ਫੋਨ ਤਾਂ ਡਬਲ ਕਰਤੇ, ਆ ਮੇਰਾ ਬਟੂਆ ਡਬਲ ਕਰਕੇ ਦਿਖਾ।
ਬਟੂਆ ਵੀ ਡਬਲ ਕਰ ਦਿਆਂਗੇ, ਆ ਮੋਬਾਈਲ ਵੀ ਤੇਰੇ ਡਬਲ ਕਰ ਦਿਆਂਗੇ।
ਹਾਂ ਬਾਬਾ।
ਮੀਚੋ ਭਗਤੋ ਅੱਖਾਂ। ਓਮ ਸਮਾਹਾ ਬਾਬਾ ਮੁੱਲਾ ਠੁੱਲੂ ਮੁਠੁੱਲੂ ਠਾ। ਓਮ, ਅੱਖਾਂ ਨਹੀਂ ਖੋਲਣੀਆਂ ਭਗਤਾ ਕਿਸੇ ਨੇ। ਓਮ ਸ਼ੋਮ ਅਗਲੋ ਠਾ। ਅੱਖਾਂ ਨਹੀਂ ਖੋਲਣੀਆਂ ਭਗਤਾ ਕਿਸੇ ਨੇ। ਜਾਦੂ ਦੇਖੋ, ਬੜਾ ਕਮਾਲ ਦਾ ਜਾਦੂ ਦੇਖੋ। ਓਮ ਛੁੱਲੂ ਮਛੁੱਲੂ ਛੁੱਲੂ ਮਛੁੱਲੂ ਛੁੱਲੂ ਮਛੁੱਲੂ ਠਾ। ਅੱਖਾਂ ਨਾ ਖੋਲਿਓ ਭਗਤੋ, ਨਹੀਂ ਤਾਂ ਸਾਰਾ ਜਾਦੂ ਬੇਕਾਰ ਹੋ ਜਾਊਗਾ, ਤੁਹਾਡਾ ਸਮਾਨ ਨਸ਼ਟ ਹੋ ਜਾਊਗਾ। ਮੈਂ ਸੋਨੂੰ ਬਾਬਿਆਂ ਦੀ ਭਭੂਤੀ ਸੁੰਘਾਉਣ ਲੱਗਿਆ, ਸੁੰਘਦੇ ਸਾਰ ਹੀ ਤੁਹਾਡਾ ਸੋਨਾ ਵੀ ਡਬਲ, ਮੋਬਾਈਲ ਵੀ ਡਬਲ ਤੇ ਬਟੂਆ ਤੇ ਪੈਸੇ ਵੀ ਡਬਲ, ਸੋਨੇ ਦੇ ਢੇਰ ਲੱਗ ਜਾਣਗੇ। ਵੱਡੇ ਆਇਆ ਪੈਸੇ ਡਬਲ ਕਰਾਉਣ। ਆਇਓ, ਜੇ ਪੈਸੇ ਡਬਲ ਹੁੰਦੇ ਹੋਣ ਫਿਰ ਬਾਬਾ ਝੁੱਲੀ ਚੱਕ ਕੇ ਕਿਉਂ ਤੁਰਿਆ ਫਿਰਦਾ ਰਹੇ? ਵੱਡੇ ਆਇਆ ਸੋਨਾ ਡਬਲ।